ਰਖੜੀ ਇਸ ਵਾਰ ਜਿਹੜੀ ਹੈ 9 ਤਰੀਕ ਸ਼ਨੀਵਾਰ ਵਾਲੇ ਦਿਨ ਸਵੇਰ 5 ਵਜੇ ਤੋਂ ਲੈ ਕਰਕੇ 1:30 ਵਜੇ ਤੱਕ ਸਰਵ ਸ੍ਰਿਸ਼ਟ ਟਾਈਮ ਹੈ ਉਸ ਦਿਨ ਸੁਭਾਗਿਆ ਯੋਗ ਵੀ ਬਣ ਰਿਹਾ ਔਰ ਯੋਗ ਵੀ ਬਹੁਤ ਬੜੀ ਹੈ ਇਸ ਕਰਕੇ ਸਾਰਾ ਦਿਨ ਵੀ ਸਵੇਰ ਐਸਾ ਕੋਈ ਸੰਸਾਰੀਏ ਕਿਸ ਤਰ੍ਹਾਂ ਕਾਫੀ ਟਾਈਮ ਬਾਅਦ ਇਹ ਹੈ ਨਹੀਂ ਤਾਂ ਹਰ ਵਾਰ ਭਦਰਾਂ ਆਦਿ ਵਗੈਰਾ ਦਾ ਵਿਚਾਰ ਤੋਂ ਥੋੜਾ ਵਧਨਾ ਜੀ ਇਸ ਵਾਰ ਵਧਨਾ ਜਿਹੜੀ ਜੀ ਹੈ ਸਟਾਰਟਿੰਗ ਜਿਸ ਵਿੱਚ ਪੂਰਨਮਾਸੀ ਸੂਰਜ ਉਸ ਟਾਈਮ ਦੇ ਵਿੱਚ ਹੀ ਲੱਗੀ ਹੈ ਕਾਫੀ ਟਾਈਮ ਦੇ ਵਿੱਚ ਹੈ ਅਗਰ ਅਸੀਂ ਦੇਖਿਆ ਜਾਵੇ ਤਾਂ ਲਗਭਗ ਵੀ ਇਹ ਅਜਾ ਕਰਕੇ ਪੰਜਾਬ ਚੰਦਾ ਸਾਲ ਤੋਂ ਬਾਅਦ ਹੀ ਐਸਾ ਇੱਕ ਸੁਭ ਦੀ ਨਾਇਕ ਜਿਸ ਵਿੱਚ ਕਿਸੇ ਚੀਜ਼ ਦਾ ਸੰਸਿਆ ਨਹੀਂ ਆ ਪੀਲਾ ਰੰਗ ਔਰ ਲਾਲ ਰੰਗ ਜ਼ਿਆਦਾ ਸ਼੍ਰੇਸ਼ਟਕਾਰੀ ਜਿਹੜਾ ਹੈ ਮੰਨਿਆ ਜਾ ਸਕਦਾ ਆ ਰਖੜੀ ਇਸ ਵਾਰ ਜਿਹੜੀ ਹੈ 9 ਤਰੀਕ ਸ਼ਨੀਵਾਰ ਵਾਲੇ ਦਿਨ ਸਵੇਰ 5 ਵਜੇ ਤੋਂ ਲੈ ਕਰਕੇ 1:30 ਵਜੇ ਤੱਕ ਸਰਵ ਸ੍ਰਿਸ਼ਟ ਟਾਈਮ ਹੈ। ਐਵੇਂ ਚੜਦੀ ਤੀਤ ਤਾਂ ਸਾਰਾ ਦਿਨ ਨਹੀਂ ਹੈ। ਉਸ ਦਿਨ ਸੁਭਾਗਿਆ ਯੋਗ ਵੀ ਬਣ ਰਿਹਾ ਔਰ ਯੋਗ ਵੀ ਬਹੁਤ ਬੜੀਆ ਹੈ। ਇਸ ਕਰਕੇ ਸਾਰਾ ਦਿਨ ਵੀ ਸਵੇਰ ਐਸਾ ਕੋਈ ਸੰਸਾਰ ਨਹੀਂ ਹੈ। ਹਾਂ 1:30 ਵਜੇ ਤੱਕ ਕੋਸ਼ਿਸ਼ ਕਰੋ ਕਿ ਅਗਰ ਬੰਦ ਹੀ ਜਾ ਸਕੇ ਰਖੜੀ ਤੇ ਜਿਆਦਾ ਬੜੀਆ ਕਿਉਂਕਿ ਸ਼ਰਵਣ ਨਕਸ਼ਤਰ ਸ਼ਰਵਣ ਪੂਰणिमा ਸੁਭਾਗਿਆ ਯੋਗ ਤਿੰਨਾ ਦਾ ਯੋਗ ਜਿਹੜਾ ਜਿਆ ਬਹੁਤ ਸ੍ਰਿਸ਼ਟ ਹੈ 1:30 ਵਜੇ ਤੱਕ ਅਗਰ ਬੰਦ ਦੀ ਜਾਵੇ। ਐਦਾਂ ਕਾ ਇੰਨੇ ਇੰਨਾ ਸ਼ੁਭ ਦਿਨ ਕਿ ਕਿਸ ਤਰ੍ਹਾਂ ਆਇਆ ਵਾ? ਕਾਫ ਦਾ ਵਿਚਾਰ ਤਾਂ ਥੋੜਾ ਹੁੰਦਾ ਸੀ ਇਸ ਵਾਰ ਬਦਨਾ ਜਿਹੜੀ ਇੰਜ ਹੈ ਸਟਾਰਟਿੰਗ ਵਿੱਚ ਪੂਰਨਮਾਸੀ ਸੂਰਜ ਯੋਸ਼ ਦਾ ਟਾਈਮ ਦੇ ਵਿੱਚ ਹੀ ਲੱਗੀ ਹੈ ਕਾਫੀ ਟਾਈਮ ਦੇ ਵਿੱਚ ਹੈ ਅਗਰ ਅਸੀਂ ਦੇਖਿਆ ਜਾਵੇ ਤਾਂ ਲਗਭਗ ਵੀ ਇਹ ਜਾ ਕੇ ਕਿ ਪੰਜਾਬ ਚੰਦਾ ਸਾਲ ਤੋਂ ਬਾਅਦ ਹੀ ਐਸਾ ਇੱਕ ਸੁਭ ਦੀ ਨਾਇਕ ਜਿਸ ਵਿੱਚ ਕਿਸੇ ਚੀਜ਼ ਦਾ ਸੰਸਿਆ ਨਹੀਂ ਸੁਭਾਗਯਾ ਯੋਗ ਆਦਿ ਵਗੈਰਾ ਮਿਲ ਕਰਕੇ ਔਰ ਸਰਵਾਤ ਸਿੱਧ ਆਦਿ ਯੋਗ ਜਿਹੜਾ ਇਹ ਬਣ ਕਰਕੇ ਸ੍ਰਿਸ਼ਟ ਹੈ ਕੰਨ ਜੀ ਅਕਸਰ ਵੇਖਿਆ ਜਾਂਦਾ ਕਿ ਭਦਰਾ ਦੇ ਸਮੇਂ ਜੇ ਕਦੇ ਰਖੜੀ ਬੰਨ੍ਹਾਉਂਨੋਂ ਕਿਉਂ ਅਸ਼ੁਭ ਮੰਨਿਆ ਜਾਂਦਾ ਅਸ਼ੁਭ ਕਿਉਂਕਿ ਭਦਰਾ ਜਿਹੜੀਆਂ ਜਿਹਾਂ ਅਸ਼ੁਭ ਮੰਨੀਆਂ ਜਾਂਦੀਆਂ ਕਈ ਕੰਮ ਵਾਸਤੇ ਜਿਹੜਾ ਜੀਆ ਸੁਭਨ ਨਹੀਂ ਮੰਨਿਆ ਜਾਂਦੀਆਂ ਇਸ ਨੂੰ ਅਨਿਸ਼ਟ ਗਾਰੀ ਮੰਨਿਆ ਗਿਆ ਮਿਸ਼ਟੀਯੋਗ ਦੇ ਵਿੱਚ ਬੰਨ੍ਹਨੀ ਹੈ ਇਸ ਕਰਕੇ ਇਸਨੂੰ ਅਨਿਸ਼ਟ ਕਿਹਾ ਗਿਆ ਤੇ ਅਹੀਂ ਪੈਣਾ ਭਰਾਵਾਂ ਦਾ ਜਿਹੜਾ ਤਿਆਰ ਹੈ ਇਸ ਵਾਸਤੇ ਅੱਛੀ ਖੁਸ਼ਹਾਲੀ ਵਾਸਤੇ ਪੈਣਾ ਭਰਾਵਾਂ ਨੂੰ ਰਖੜੀ ਬੰਨ੍ਹਨੀ ਹੈ ਕਿ ਤਾਂਕਿ ਮੇਰਾ ਪਰਿਵਾਰ ਭਾਈ ਪਰਿਵਾਰ ਸਾਰਾ ਅੱਛਾ ਖੁਸ਼ੀ ਸੇ ਜੁਆ ਹੈ ਭਰਾਈ ਇਸ ਕਰਕੇ ਸੁਭ ਨਹੀਂ ਮੰਨਦੇ ਭਦਰਾ ਵਾਸਤੇ ਜ ਕਿ ਜਿਵੇਂ ਜਿਸਾਂ ਦੂਰ ਰਾਡੇ ਤੋਂ ਭੈਣਾ ਆਪਣੇ ਘਰਾਂ 'ਚ ਭਰਾਵਾਂ ਨੂੰ ਲੱਕੜੀ ਬਨਣ ਲਈ ਆਂਦੀ ਆ ਸਾਰਾ ਦਿਨ ਰਕੜੀ ਬਨ ਸਕਦੀ ਹਾਂ ਹਾਂ ਬਿਲਕੁਲ ਦੂਰ ਦਰਾਜ ਤੋਂ ਆਨ ਆਲੇ ਆ ਕਿਸ ਵਕਤ ਐ ਸੋ ਇਹ ਹੁੰਦਾ ਕਿ ਭਾਈ ਬੀ ਆਪਣੇ ਉਹਨਾਂ ਦੇ ਘਰ ਤੋਂ ਵੀ ਨੰਨਤ ਵਗੈਰਾ ਆ ਰਹੀ ਆ ਉਹ ਰਕੜੀ ਬਨਾਰ ਕੇ ਉਸ ਤੋਂ ਬਾਅਦ ਆਪਣੇ ਘਰੋਂ ਨਿਕਲਦੀਆਂ ਆ ਯਾ ਇਸ ਕਰਕੇ ਭੈਣ ਭਰਾ ਦਾ ਪਿਆਰਾ ਪਿਆਰ ਦਾ ਤਿਹਾਰਾ ਸਾਰਾ ਦਿਨ ਹੀ ਕਰ ਸਕਦੀ ਐ ਐਸੀ ਕੋਈ ਗੱਲ ਨਹੀਂ ਐ ਉਹਨੇ ਜੀ ਇੱਕ ਦਿਨ ਕਿਹੜਾ ਰੰਗ ਸ਼ੁਭ ਮੰਨਿਆ ਗਿਆ ਜਿਹਦੇ ਵਿੱਚ ਭੈਣਾ ਆਪਣੇ ਭਰਾਵਾਂ ਨੂੰ ਰੰਗ ਦੀ ਰਕੜੀ ਬਣਾ ਇਸ ਵਾਰ ਪੀਲਾ ਰੰਗ ਔਰ ਲਾਲ ਰੰਗ ਜ਼ਿਆਦਾ ਸ੍ਰੇਸ਼ਟਕਾਰੀ ਜਿਹੜਾ ਹੈ ਮੰਨਿਆ ਜਾ ਇਹ ਕਰਕੇ ਦਿਜੀਏ ਇੱਕ ਭੈਣਾ ਕੀ ਚੀਜ਼ ਦਾਨ ਕਰਦੀ ਹੈ ਜਿਹੜੀਆਂ ਰਕੜੀਆਂ ਦਾ ਕਹਿੰਦੇ ਦਾਨ ਨੂੰ ਕੋਈ ਤਰਦੀ ਨਹੀਂ ਦਾਨ ਵੈਸੇ ਤਾਂ ਇਸ ਵਿੱਚ ਕੋਈ ਵਿਸ਼ੇਸ਼ ਪੂਜਨ ਜਾਂ ਵਿਸ਼ੇਸ਼ ਸਤੀ ਦਾ ਦਾਨ ਨਹੀਂ ਹੈ ਸਾਰੇ ਤੋਂ ਅੱਛਾ ਹੀ ਹੈ ਸੁਖਮਰਿਧੀ ਮੰਗਣਾ ਆਪਣੇ ਭੈਣ ਭਰਾਵਾਂ ਵਾਸਤੇ ਜਿਹੜਾ ਪ੍ਰਭੂ ਅੱਗੇ ਪ੍ਰਾਰਥਨਾ ਕੀ ਕੋ ਸਾਥ ਪਰਿਵਾਰ ਰੱਖੇ ਕੋਈ ਰਖੜੀ ਦੇ ਪੂਜਾ ਦਾ ਨਿਯਮ ਹੈਗਾ ਕਿ ਪਹਿਣਾਏ ਕੁੱਦੇ ਚੀਜ਼ ਦੀ ਪੂਜਾ ਕਰਨ ਜਾਂ ਆਏ ਹਾਂ ਨਹੀਂ ਰਖੜੀ ਸਿਰਫ ਬੰਧਨ ਦਾ ਹੈ ਕਿਉਂਕਿ ਪਹਿਲੀ ਵਾਰ ਜਿਸ ਤਰ੍ਹਾਂ ਰਾਜਾ ਬਲੀ ਨੂੰ ਬੰਨੀ ਸੀ ਉਸ ਵਿੱਚ ਇੱਕ ਮੰਤਰ ਹੁੰਦਾ ਹੈ ਤੇਨ ਵਿੱਚ ਧੋਲੀ ਰਾਜਾ ਦਾਨਵਿੰਦੁਰ ਮਹਾਵਲਾ ਤੀਨ ਤੋ ਆਵਦਨਾਮੀ ਰਖਸ਼ੇ ਮਾ ਚਲ ਮਾ ਚਲਾ ਯਾਨਕਿ ਜਿਸ ਪ੍ਰਕਾਰ ਰਾਜਾ ਬਲੀ ਨੇ ਵਚਨ ਦੇ ਕਰਕੇ ਲక్ష్ਮੀ ਮਾਤਾ ਜੀ ਦੇ ਉਹਨਾਂ ਕੇ ਸੁਹਾਗ বিষ্ণੂ ਜੀ ਨੂੰ ਜੋ ਹੈ ਉਹਨਾਂ ਨੂੰ ਅਰਪਿਤ ਕੀਤਾ ਇਸੇ ਪ੍ਰਕਾਰ ਅਹੀ ਵੀ ਇਹ ਤਿਆਰ ਜਿਹੜਾ ਜੀ ਇਸ ਮੰਤਰ ਨੂੰ ਬੋਲ ਕਰਕੇ ਬੰਨੀ ਜਾਂਦਾ ਜ਼ਿਆਦਾ ਸ੍ਰੇਸ਼ਟ